ਕਿਉਂਕਿ ਅੱਜ ਤਾਜ਼ਾ ਤਾਜ਼ਾ ਟਵੀਟ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਹੈ।
ਬਿਨਾਂ ਇਲਾਜ ਤੋਂ ਮਰ ਰਹੇ ਨੇ, ਲੋਕਾਂ ਨੂੰ ਐਮਰਜੈਂਸੀ ਦੇ ਵਿੱਚ ਬਹੁਤ ਬ- ਚੱਕ ਮੁਸ਼ਕਲਾਂ ਪੈਦਾ ਹੋ ਰਹੀਆਂ ਨੇ ਵੀ ਇੱਥੇ ਡਾਕਟਰ ਦਿਓ।
ਜੀ ਜੀ
ਉਹਨਾਂ ਨੇ ਆਪਣੀ ਇੱਕ ਨਹੀਂ ਸੁਣੀ। ਉਹਨਾਂ ਦਾ ਪ੍ਰਬੰਧ ਕੀਤਾ ਰਿਹਾ, ਉਹ ਪੋਲੀਟੀਕਲ ਕੱਟ ਕੀਤੇ ਜਾ ਰਹੇ ਨੇ।
ਜੀ
ਇੱਕ ਇੱਕ ਮਤਲਬ ਸੋਸੇਬਾਜ਼ੀ ਕੀਤੀ ਜਾ ਰਹੀ ਹੈ ਕਿ ਮਹਾਰਾਜ ਇੱਕ ਬਾਥਰੂਮ ਦੇ ਬਾਥਰੂਮ ਲਗਾ ਬਾ- ਬਾਥਰੂਮ ਬਣਾ ਕੇ ਉੱਥੇ ਉਦਘਾਟਨ ਕੀਤੇ ਜਾ ਰਹੇ ਨੇ।
ਉਧਰ ਬੱਚਿਆਂ ਦਾ ਵੀ ਸੋਚਣ ਨਾਲ ਦੀ ਨਾਲ।
ਸਮੇਂ ਦੀਆਂ ਸਰਕਾਰਾਂ ਨੇ ਜਿਹੜੇ ਲੋਕ ਸੰਘਰਸ਼ੀ ਲੋਕ ਹੁੰਦੇ ਆ, ਉਹਨਾਂ ਨੂੰ ਦਬਾਉਂਦੇ ਆ ਰਹੇ ਨੇ, ਪਰ ਜਿਹੜੇ ਲੋਕ ਨੇ ਜਿਹੜੇ ਜ਼ੁਲਮ ਦੇ ਅੱਗੇ ਲੜਦੇ ਨੇ, ਜ਼ੁਲਮ ਦੇ ਖਿਲਾਫ, ਉਹ ਕਦੇ ਟਿਕ ਕੇ ਨਹੀਂ ਬੈਠਦੇ ਹੁੰਦੇ।
ਜੀ। ਜੀ
ਤਾਂ ਲੋਕਾਂ ਦੇ ਦੁੱਖ ਸੁਣੇ।
ਜੀ
ਅਸੀਂ ਦੇਖੋ, ਸਾਡਾ ਜੀ ਨਹੀਂ ਕਰਦਾ ਸੰਘਰਸ਼ ਕਰਨ ਨੂੰ।
ਜੀ
ਸਾਡੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਤੁਸੀਂ ਖੁਦ ਆ ਕੇ ਦੇਖਿਆ ਗਰਾਊਂਡ ਲੈਵਲ ਤੇ, ਸਾਡੇ ਨਾਲ ਉਹ ਲੋਕ ਨੇ ਜਿਹੜੇ ਚਾਰ ਚਾਰ ਸੌ ਰੁਪਏ ਦਿਹਾੜੀ ਛੱਡ ਕੇ ਆਉਂਦੇ ਨੇ, ਫਿਰ ਚਾਰ ਸੌ ਰੁਪਏ ਦਿਹਾੜੀ ਮਾਰਦੇ ਸੌ ਰੁਪਏ ਕਿਰਾਇਆ ਲੱਗ ਜਾਂਦਾ।
ਚਾਹੁੰਦੇ ਕੋਈ ਸ਼ੱਕ ਨਹੀਂ
ਇਹ ਇਸ ਤਰ੍ਹਾਂ ਕਹਿ ਰਹੇ ਨੇ ਪਤਾ ਨਹੀਂ ਲੋਕ ਡਰ ਜਾਣਗੇ। ਲੋਕ ਡਰਨ ਵਾਲੇ ਨਹੀਂ ਹਨ।
ਜੀ।
ਦੇਖੋ, ਲੋਕ ਤਾਂ ਵੈਸੇ ਵੀ ਵਿਚਾਰੇ ਮਰੇ ਹੋਏ ਨੇ, ਲੋਕ ਤਾਂ ਵੈਸੇ ਵੀ ਅੱਕੇ ਹੋਏ ਨੇ, ਲੋਕ ਜਾਣ ਕਿੱਧਰ ਨੂੰ?
ਉਮਰ ਪੱਕੇ ਪਏ ਨੇ ਜੀ ਬਹੁਤ
ਲੋਕ ਮੰਤਰੀ ਨੇ ਬਿਆਨ ਦਿੱਤਾ ਸੀਗਾ ਸਰਕਾਰ ਬਣਨ ਤੋਂ ਪਹਿਲਾਂ ਕਿ ਅਸੀਂ ਪੰਜ ਮਿੰਟ ਦੇ ਵਿੱਚ ਐਮਐਸਪੀ ਦੇਵਾਂਗੇ। ਪਹਿਲਾਂ ਜੇ ਜੇ ਤੁਸੀਂ ਨਸ਼ਾ ਬੰਦ ਕਰਨਾ ਹੀ ਆ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਤੁਸੀਂ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ।
ਮਾਨ। ਦੋਸਤੋ, ਕੀ ਹਾਲ ਚਾਲ ਆ? ਮੈਂ PALI WAZID KE। ਦੋਸਤੋ, ਧਰਨੇ ਲਾਉਣਾ ਕਿੰਨਾ ਕੁ ਜਾਇਜ਼ ਆ? ਧਰਨੇ ਲਾਉਣ ਤੇ ਸਰਕਾਰ ਕੀ ਸੋਚਦੀ ਹੈ? ਕਿਉਂਕਿ ਅੱਜ ਤਾਜ਼ਾ ਤਾਜ਼ਾ ਟਵੀਟ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਹੈ। ਕਿਸਾਨ ਜਥੇਬੰਦੀਆਂ ਤੇ ਨਿਸ਼ਾਨਾ ਲਾਇਆ। ਉਹਨਾਂ ਕਿਹਾ ਕਿ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਕਿਹੋ ਜਿਹੀ ਕਾਨੂੰਨੀ ਕਾਰਵਾਈ ਕਰਨ ਦੀ ਸੋਚਦੇ ਆ ਮਾਨ ਸਾਹਿਬ, ਜਾਂ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ ਜਿਹੜੇ ਧਰਨਾਕਾਰੀ ਲੋਕ ਆ, ਭਾਵੇਂ ਕਿ ਉਹ ਆਪਣੇ ਹੱਕਾਂ ਲਈ ਧਰਨਾ ਲਾਉਂਦੇ ਆ, ਪਰ ਮਾਨ ਸਰਕਾਰ ਇਹਦੇ ਤੇ ਇੱਕ ਵੱਖਰਾ ਜਿਹੜਾ ਨਜ਼ਰੀਆ ਰੱਖਦੇ ਆ, ਭਾਵੇਂ ਕਿ ਖੁਦ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਮੰਨਿਆ ਜਾਂਦਾ ਆਮ ਆਦਮੀ ਪਾਰਟੀ ਨੂੰ। ਸਾਡੇ ਨਾਲ ਨੌਜਵਾਨ ਆਗੂ ਭਾਈ ਲਾਲੋ ਮੰਚ punjab ਦੇ ਜਿਹੜੇ ਸੂਬਾਈ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਬਿਆਨ ਨੂੰ ਲੈ ਕੇ ਨੌਜਵਾਨ ਅੱਜ ਦਾ ਕੀ ਸੋਚਦਾ, ਖਾਸ ਕਰਕੇ ਹਰਜੀਤ ਸਿੰਘ ਖਿਆਲੀ ਜਾਂ ਉਹਨਾਂ ਦਾ ਮੰਚ ਕੀ ਸੋਚਦਾ, ਕਿਉਂਕਿ ਪਿਛਲੇ ਦਿਨੀ ਇੱਕ ਮਈ ਨੂੰ ਇੱਕ ਬਹੁਤ ਵੱਡਾ ਜਿਹੜਾ ਮਜ਼ਦੂਰਾਂ ਦਾ ਇਕੱਠ barnala ਦੇ ਵਿੱਚ ਹੁੰਦਾ, ਜਿਸ ਦੀ ਅਗਵਾਈ ਕਈ ਮਜ਼ਦੂਰ ਆਗੂ ਜਿਹੜੇ ਉਹ ਕਰਦੇ ਆ, ਜਿਨ੍ਹਾਂ ਦੇ ਵਿੱਚ ਹਰਜੀਤ ਸਿੰਘ ਖਿਆਲੀ ਸ਼ਾਮਲ ਹੁੰਦੇ ਨੇ। ਹਰਜੀਤ ਜੀ, ਅੱਜ ਦੇ ਇਸ ਜਿਹੜੇ ਟਵੀਟ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਫੇਸਬੁੱਕ ਤੇ ਪਾ ਕੇ ਛੱਡ ਦਿੱਤਾ ਭਗਵੰਤ ਮਾਨ ਜੀ ਨੇ, ਭਾਵੇਂ ਕਿ ਆਪ ਜਿਹੜੇ ਹਰਿਆਣੇ ਨੂੰ ਪਾਣੀ ਦੇਣ ਦੇ ਉੱਤੇ ਜਿਹੜਾ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਉਹ 'ਚ ਬਿਜੀ ਸੀ, ਪਰ ਇਹ ਟਵੀਟ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸਲ ਵਿੱਚ ਜਿਹੜਾ ਇਹ ਅੱਜ ਆਪਣੇ punjab ਦੇ ਮੌਜੂਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਸਾਹਿਬ ਦਾ ਜਿਹੜਾ ਬਿਆਨ ਆ, ਇਹ ਇਹ ਬਿਆਨ ਹੀ ਉਹਨਾਂ ਦਾ ਗਲਤ ਆ।
ਜੀ ਜੀ
ਕਦੇ ਤਾਂ ਇਹਨਾਂ ਨੇ ਬਿਆਨ ਇਹ ਦੇਣਾ ਸੀ ਕਿ ਜਿਹੜੇ punjab ਦੇ ਲੋਕ ਨੇ ਵੀ ਤੁਸੀਂ ਧਰਨੇ ਵਿਚਾਰੇ ਕਰਦੇ ਹੀ ਕਿਉਂ, ਠੀਕ ਹੈ, ਵੀ ਇਹ ਹਾਲਾਤ ਕਿਉਂ ਬਣ ਜਾ ਰਹੇ ਨੇ।
ਜੀ ਕਰਦੇ ਕਿਉਂ, ਹਾਲਾਤ ਕਿਉਂ ਬਣਦੇ ਇਦਾਂ?
ਜੇ ਅਸੀਂ ਦੇਖੀਏ, ਚਲੋ ਆਪਾਂ ਪੂਰੇ punjab ਦੀ ਗੱਲ ਨਾ ਕਰੀਏ, ਅਸੀਂ mehal kalan ਦੀ ਗੱਲ ਕਰੀਏ, ਤੁਸੀਂ ਢਾਈ ਤਿੰਨ ਸਾਲਾਂ ਤੋਂ ਦੇਖਦੇ ਆ ਰਹੇ ਹੋ, ਅਸੀਂ ਆਪਣੇ ਪਿੰਡ mehal kalan ਹਸਪਤਾਲ ਦੀ ਜਿਹੜੀ ਹਾਲਤ ਆ ਤੁਸੀਂ ਦੇਖਦੇ ਆ ਰਹੇ ਹੋ, ਤੁਸੀਂ ਪਹਿਲਾਂ ਵੀ ਇੰਟਰਵਿਊ ਕੀਤੀਆਂ ਨੇ ਤੇ ਤੁਸੀਂ ਹਰੇਕ ਪ੍ਰੋਗਰਾਮ ਦੇ ਵਿੱਚ ਆਉਂਦੇ, ਸੰਘਰਸ਼ ਦੇ ਵਿੱਚ ਆਉਂਦੇ ਵੀ ਰਹੇ ਹੋ।
ਜੀ ਜੀ ਬਹੁਤ ਮਾੜੀ ਹਾਂ ਜੀ ਜੀ ਜੀ।
ਢਾਈ ਸਾਲ ਹੋ ਗਏ ਆਪਾਂ ਨੂੰ ਲੜਦਿਆਂ ਨੂੰ ਉੱਥੇ।
ਜੀ।
ਆਪਾਂ ਐਮਐਲਏ ਸਾਹਿਬ ਨੂੰ, ਇੱਥੋਂ ਤੱਕ ਜਿਹੜੇ ਵੀ ਇੱਥੋਂ ਦੇ ਜਿਵੇਂ ਸੀਐਮਓ ਨੇ, ਸਿਵਲ ਸਰਜਨ ਨੇ, ਹੋਰ ਨੇ ਅਫਸਰ ਨੇ, ਡੀਸੀ ਤੱਕ ਵੀ ਆਪਾਂ ਪਹੁੰਚ ਕੀਤੀ ਹੈ ਭਾਈ, ਮੰਗ ਪੱਤਰ ਦਿੱਤੇ ਨੇ ਵੀ ਇੱਥੇ ਹਸਪਤਾਲ ਡਾਕਟਰ ਹੈ ਨਹੀਂ, ਲੋਕ ਬਿਨਾਂ ਇਲਾਜ ਤੋਂ ਮਰ ਰਹੇ ਨੇ, ਲੋਕਾਂ ਨੂੰ ਐਮਰਜੈਂਸੀ ਦੇ ਵਿੱਚ ਬਹੁਤ ਬ- ਚੱਕ ਮੁਸ਼ਕਲਾਂ ਪੈਦਾ ਹੋ ਰਹੀਆਂ ਨੇ, ਵੀ ਇੱਥੇ ਡਾਕਟਰ ਦਿਓ।
ਜੀ। ਜੀ ਜੀ। ਜੀ।
ਉਹਨਾਂ ਨੇ ਆਪਣੀ ਇੱਕ ਨਹੀਂ ਸੁਣੀ, ਜਿਸ ਕਰਕੇ ਸਾਨੂੰ ਧਰਨੇ ਵਗੈਰਾ ਲਾਉਣੇ ਪੈ ਰਹੇ ਨੇ।
ਜੀ ਜੀ, ਸਾਰੇ ਦਫ਼ਤਰਾਂ ਦਾ ਹੀ ਇਹ ਹਾਲਤ ਹੈ ਜੀ।
ਠੀਕ ਹੈ ਜੀ।
ਜੀ
ਦੂਸਰੇ ਪਾਸੇ ਰੁਜ਼ਗਾਰ ਦੀ ਗੱਲ ਕਰੀਏ, ਭ੍ਰਿਸ਼ਟਾਚਾਰ ਦੀ ਗੱਲ ਕਰੀਏ, ਵੱਧ ਰਹੀ ਮਹਿੰਗਾਈ ਦੀ ਗੱਲ ਕਰੀਏ, ਬੇਰੁਜ਼ਗਾਰੀ ਦੀ ਗੱਲ ਕਰੀਏ, ਅੱਜ ਪੰਜਾਬ ਦੇ ਜਿਹੜੇ ਮੌਜੂਦਾ ਨੌਜਵਾਨ ਨੇ ਵਿਚਾਰੇ ਮੁੰਡੇ ਕੁੜੀਆਂ ਨੇ, ਉਹਨਾਂ ਦੀ ਓਵਰੇਜ ਹੋ ਰਹੀ ਹੈ।
ਜੀ। ਜੀ।
ਠੀਕ ਆ, ਉਹਨਾਂ ਨੇ ਟੈਟ ਪਾਸ ਦਾ ਪੇਪਰ ਵੀ ਪਾਸ ਕੀਤਾ ਹੋਇਆਗਾ, ਸਾਰੇ ਪੇਪਰ ਪਾਸ ਕਰਨ ਦੇ ਬਾਵਜੂਦ ਵੀ ਉਹ ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਨੇ, ਜਿਸ ਕਰਕੇ ਉਹ ਉੱਥੇ ਸੰਘਰਸ਼ ਕਰ ਰਹੇ ਨੇ।
ਜੀ। ਜੀ।
ਅਧਿਆਪਕ ਵਰਗ ਪੂਰੀ ਤਰ੍ਹਾਂ ਇਹਨਾਂ ਤੋਂ ਵਿਚਾਰਾ ਦੁਖੀ ਹੈ। ਠੀਕ ਹੈ, ਅੱਜ ਤੁਸੀਂ ਦੇਖ ਲਓ ਸਕੂਲਾਂ ਦੇ ਵਿੱਚ ਵੱਡੇ ਵੱਡੇ ਇਕੱਠ ਕੀਤੇ ਜਾ ਰਹੇ ਨੇ, ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਏ ਜਿਹੜਾ ਖਰਚਾ ਹੈਗਾ ਉਹ ਅਧਿਆਪਕਾਂ ਕੋਲ ਹੋ ਰਿਹਾ, ਜਿਹੜਾ ਉਹਨਾਂ ਦਾ ਪ੍ਰਬੰਧ ਕੀਤਾ ਰਿਹਾ ਉਹ ਪੋਲੀਟੀਕਲ ਕੱਟ ਕੀਤੇ ਜਾ ਰਹੇ ਨੇ।
ਜੀ। ਜੀ। ਜੀ।
ਇੱਕ ਇੱਕ ਮਤਲਬ ਸ਼ੋਸ਼ੇਬਾਜ਼ੀ ਕੀਤੀ ਜਾ ਰਹੀ ਹੈ ਕਿ ਮਹਾਰਾਜ ਇੱਕ ਬਾਥਰੂਮ ਦੇ ਬਾਥਰੂਮ ਲਗਾ ਬਾਥਰੂਮ ਬਣਾ ਕੇ ਉੱਥੇ ਉਦਘਾਟਨ ਕੀਤੇ ਜਾ ਰਹੇ ਨੇ, ਜਿਸ ਵਿੱਚ ਵੱਡੇ ਵੱਡੇ ਇਕੱਠ ਕੀਤੇ ਜਾ ਰਹੇ ਨੇ, ਜਦ ਕਿ ਜਿਹੜੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ, ਅਧਿਆਪਕਾਂ ਤੋਂ ਗੈਰ ਵਿਦਿਅਕ ਕੰਮ ਲਏ ਜਾ ਰਹੇ ਨੇ।
ਉਧਰ ਬੱਚਿਆਂ ਦਾ ਵੀ ਸ਼ੋਸ਼ਣ ਨਾਲ ਦੀ ਨਾਲ। ਜੀ ਜੀ।
ਠੀਕ ਹੈ, ਜਿਹੜਾ ਕਿ ਬਹੁਤ ਹੀ ਵੱਡਾ ਨੁਕਸਾਨ ਹੋ ਰਿਹਾ ਪੰਜਾਬ ਦੀ ਆਰਥਿਕਤਾ ਦਾ, ਪੰਜਾਬ ਦੇ ਬੱਚਿਆਂ ਦਾ, ਨਵੀਂ ਜਨਰੇਸ਼ਨ ਦਾ।
ਜੀ।
ਠੀਕ ਹੈ, ਜਿਸ ਕਰਕੇ ਜਿਹੜੇ ਸਾਡੇ ਅਧਿਆਪਕ ਆਗੂ ਨੇ ਉਹ ਵੀ ਸੰਘਰਸ਼ ਕਰ ਰਹੇ ਨੇ।
ਜੀ।
ਮੈਨੂੰ ਤੁਸੀਂ ਇਹ ਦੱਸ ਦਿਓ ਵੀ ਸੰਘਰਸ਼ ਕੌਣ ਨਹੀਂ ਕਰ ਰਿਹਾ?
ਜੀ।
ਜਿਹੜੀ ਮੌਜੂਦਾ ਸਰਕਾਰ ਆ, ਇਹ ਵੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਇੱਕ ਪਾਰਟੀ ਆ ਤੇ ਇਹਨੇ ਸਰਕਾਰ ਬਣਾਈ ਆ।
ਜੀ।
ਠੀਕ ਹੈ, ਇਹ ਇਹ ਵੀ ਸੰਘਰਸ਼ ਜਦੋਂ ਚੱਲਦਾ ਸੀ ਆਪਣਾ ਤਿੰਨ ਕਾਲੇ ਕਾਨੂੰਨਾਂ ਵਿਰੁੱਧ ਸੰਘਰਸ਼ ਚੱਲਦਾ ਸੀ ਦਿੱਲੀ ਦੇ ਵਿੱਚ, ਤਾਂ ਉੱਥੇ ਇਹ ਲੋਕ ਜਾਂਦੇ ਰਹੇ ਨੇ, ਟਾਈਮ ਵੀ ਲੈਂਦੇ ਰਹੇ ਨੇ ਉਹਨਾਂ ਨੂੰ, ਸਾਨੂੰ ਬੋਲਣ ਦਾ ਟਾਈਮ ਦਿਓ।
ਜੀ। ਬਹਿੰਦੇ ਰਹੇ ਜਦ।
ਠੀਕ ਹੈ, ਉੱਥੋਂ ਹੀ ਇਹ ਸਰਕਾਰ ਬਣੀ ਹੋਈ ਹੈ।
ਜੀ।
ਦੇਖੋ, ਸਮੇਂ ਦੀਆਂ ਸਰਕਾਰਾਂ ਨੇ ਜਿਹੜੇ ਲੋਕ ਸੰਘਰਸ਼ੀ ਲੋਕ ਹੁੰਦੇ ਇਹਨਾਂ ਨੂੰ ਦਬਾਉਂਦੇ ਆ ਰਹੇ ਨੇ, ਪਰ ਜਿਹੜੇ ਲੋਕ ਨੇ ਜਿਹੜੇ ਜ਼ੁਲਮ ਦੇ ਅੱਗੇ ਲੜਦੇ ਨੇ, ਜ਼ੁਲਮ ਦੇ ਖਿਲਾਫ, ਉਹ ਕਦੇ ਟਿਕ ਕੇ ਨਹੀਂ ਬੈਠਦੇ ਹੁੰਦੇ।
ਜੀ। ਜੀ।
ਜੇ ਅਸੀਂ ਆਪਣੀ ਗੱਲ ਕਰੀਏ, ਅਸੀਂ ਇੱਕ ਮਈ ਨੂੰ ਮਜ਼ਦੂਰ ਦਿਵਸ ਉੱਪਰ ਵੱਡਾ ਇਕੱਠ ਕੀਤਾ।
ਜੀ।
ਅਸੀਂ ਸਰਕਾਰ ਤੋਂ ਜਿਹੜੇ ਉਹਨਾਂ ਦੇ ਬੁਨਿਆਦੀ ਹੱਕ ਨੇ ਲੋਕਾਂ ਦੇ, ਸਿਰਫ ਉਹੀ ਮੰਗ ਰਹੇ ਹਾਂ। ਅਸੀਂ ਕੋਈ ਅਸੀਂ ਇਹ ਨਹੀਂ ਕਹਿ ਰਹੇ ਵੀ ਕੋਈ ਉਹਨਾਂ ਨੂੰ ਸਪੈਸ਼ਲ ਕਾਨੂੰਨ ਬਣਾ ਕੇ ਦਿਓ।
ਜੀ।
ਅਸੀਂ ਉਹਨਾਂ ਤੋਂ ਲੋਕਾਂ ਨੂੰ ਪੱਕਾ ਰੁਜ਼ਗਾਰ ਦੀ ਮੰਗ ਕਰ ਰਹੇ ਹਾਂ, ਜਿਹੜਾ ਕਿ ਸਰਕਾਰ ਦਾ ਮਤਲਬ ਫਰਜ਼ ਬਣਦਾ ਕਿ ਲੋਕਾਂ ਨੂੰ ਰੁਜ਼ਗਾਰ ਦੇਣ।
ਜੀ, ਜਿਹੜਾ ਕਿ ਸਰਕਾਰਾਂ ਦਾ
ਉਹ ਇੱਥੇ ਖੇਤੀ ਆਧਾਰਿਤ ਉਦਯੋਗ ਲੱਗ ਸਕਦੇ ਆ ਪੰਜਾਬ ਦੇ ਵਿੱਚ, ਉਦਯੋਗ ਲਾ ਕੇ ਜਿਹੜੇ ਪੰਜਾਬ ਦੇ ਮਜ਼ਦੂਰ ਨੇ ਜਾਂ ਛੋਟੇ ਕਿਸਾਨ ਨੇ, ਹੋਰ ਲੋਕ ਨੇ, ਉਹ ਉੱਥੇ ਕੰਮ ਕਰ ਸਕਦੇ ਨੇ।
ਜੀ
ਕਿਉਂਕਿ ਜਿਹੜੇ ਪੰਜਾਬ ਦੇ ਬਾਈ ਜੀ, ਮੈਂ ਬਿਲਕੁਲ ਗਰਾਊਂਡ ਦੇ ਉੱਪਰ ਵਿਚਰ ਰਿਹਾ ਲੋਕਾਂ ਦੇ ਵਿੱਚ, ਇਸ ਵਾਰ ਲੋਕਾਂ ਦੇ ਲੋਕਾਂ ਨੇ ਕਈ ਲੋਕ ਸਾਨੂੰ ਇਹੋ ਜਿਹੇ ਮਿਲੇ ਜਿਹਨਾਂ ਨੇ ਕਣਕ ਵੀ ਨਹੀਂ ਲਈ ਹੈਗੀ।
ਜੀ। ਜੀ।
ਠੀਕ ਆ, ਜਿਹੜੇ ਵਿਚਾਰੇ ਦਿਹਾੜੀ ਬੱਤੀ ਕਰਦੇ ਆ।
ਦੂਸਰੇ ਪਾਸੇ ਸਾਡੇ ਜਦੋਂ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ ਤਾਂ ਸੱਤਰ ਸਾਲ ਤੋਂ ਪਲੱਸ ਉਮਰ ਵਾਲੇ ਵੀ ਲੋਕ ਦਿਹਾੜੀਆਂ ਕਰਦੇ ਆ, ਬਜ਼ੁਰਗ ਵੀ ਦਿਹਾੜੀਆਂ ਕਰਦੇ ਆ।
ਜੀ। ਬਹੁਤ ਬੁਰਾ ਹਾਲ ਹੈ narega ਦਾ ਉਧਰ ਜਦੋਂ ਦੇਖ।
ਤੁਸੀਂ ਆਪ ਸੋਚੋ ਵੀ ਸੱਤਰ ਸਾਲ ਦੇ ਇੱਕ ਦਿਹਾੜੀ ਕਰ ਰਿਹਾ ਮਜ਼ਦੂਰ ਵਿਚਾਰਾ, ਉਹ ਸਭ ਤੋਂ ਵੱਡੀ ਬੇਇਨਸਾਫੀ ਆ।
ਜੀ
ਜਿਹੜੇ ਸਾਡੇ ਮੌਜੂਦਾ ਐਮਐਲਏ ਨੇ, ਐਮਪੀ ਨੇ, ਪੁਰਾਣੇ ਨੇ, ਜਿਹੜੇ ਪਹਿਲਾਂ ਹਾਰ ਚੁੱਕੇ ਨੇ ਚੋਣਾਂ, ਉਹਨਾਂ ਦੇ ਤੁਸੀਂ ਪੈਨਸ਼ਨਾਂ ਦੇਖੋ ਕਿੰਨੀਆਂ ਨੇ, ਤਿੰਨ ਤਿੰਨ ਲੱਖ ਪੈਨਸ਼ਨ ਲੈ ਰਹੇ ਨੇ, ਜਿਹੜਾ ਕਿ ਸਰਕਾਰਾਂ ਉੱਪਰ ਬੋਝ ਬਣ ਰਹੇ ਨੇ।
ਜੀ ਜੀ।
ਉਹਨਾਂ ਦੀ ਪੈਨਸ਼ਨ ਆ ਪੰਦਰਾਂ ਸੌ ਰੁਪਈਆ, ਉਹਦੇ ਲਈ ਵੀ ਅਠਵੰਜਾ ਸਾਲ ਤੇ ਪੈਂਹਠ ਸਾਲ ਦੀ ਉਮਰ ਨਾਲ ਲੰਘਾ।
ਆਹ ਬਹੁਤ ਹੈਰਾਨ ਹੁੰਦੇ ਆ ਬੈਂਕਾਂ ਦੇ ਵਿੱਚ।
ਠੀਕ ਹੈ ਜੀ। ਤੇ ਵਿਚਾਰੇ ਫਿਰ ਕਈ ਵਾਰੀ ਉਹਨਾਂ ਦੇ ਫਿੰਗਰਪ੍ਰਿੰਟ ਨੇ, ਉਹਦੇ ਹੋਰ ਨਹੀਂ, ਕਈ ਸਮੱਸਿਆਵਾਂ ਨੇ ਤੇ ਦਫ਼ਤਰਾਂ ਦੇ ਵਿੱਚ ਸੁਣਵਾਈ ਹੁੰਦੀ ਹੈਗੀ। ਮਤਲਬ ਕੀ ਆ ਕਿ ਜਿਹੜੇ ਜਿਹੜੀ ਇਹ ਮੌਜੂਦਾ ਸਰਕਾਰ ਹੈ, ਜੇ ਅਸਲ ਵਿੱਚ ਇਹ ਲੋਕਾਂ ਦੀ ਸਰਕਾਰ ਆ ਤਾਂ ਲੋਕਾਂ ਦੇ ਦੁੱਖ ਸੁਣੇ।
ਜੀ
ਅਸੀਂ ਦੇਖੋ ਸਾਡਾ ਜੀ ਨਹੀਂ ਕਰਦਾ ਸੰਘਰਸ਼ ਕਰਨ ਨੂੰ, ਸਾਡੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਤੁਸੀਂ ਖੁਦ ਆ ਕੇ ਦੇਖਿਆ ਗਰਾਊਂਡ ਲੈਵਲ ਤੇ, ਸਾਡੇ ਨਾਲ ਉਹ ਲੋਕ ਨੇ ਜਿਹੜੇ ਚਾਰ ਚਾਰ ਸੌ ਰੁਪਏ ਦਿਹਾੜੀ ਛੱਡ ਕੇ ਆਉਂਦੇ ਨੇ, ਫਿਰ ਚਾਰ ਸੌ ਰੁਪਏ ਦਿਹਾੜੀ ਮਾਰਦੇ ਸੌ ਰੁਪਏ ਕਿਰਾਇਆ ਲੱਗ ਜਾਂਦਾ।
ਜੀ। ਚਾਹੁੰਦੇ ਕੋਈ ਚੱਕਰ।
ਕੀ, ਕੀ ਸਾਡਾ ਸੌਂਕ ਹੈਗਾ?
ਜੀ
ਅਸੀਂ ਤਾਂ ਕਹਿੰਦੇ ਸਾਡੇ ਨਾਲ ਕਰਨ ਮੀਟਿੰਗ ਬੈਠ ਕੇ।
ਜੀ
ਸਾਡੇ mehal kalan ਹਲਕੇ ਦੀ ਗੱਲ ਕਰੀਏ ਜੇ ਆਪਾਂ, ਤਿੰਨ ਹਸਪਤਾਲ ਨੇ ਇੱਥੇ, ਤਿੰਨਾਂ ਦੇ ਵਿੱਚ ਇੱਕ ਵੀ ਸਪੈਸ਼ਲ ਡਾਕਟਰ ਹੈ ਨਹੀਂ, ਚਾਰ ਸਪੈਸ਼ਲ ਡਾਕਟਰ ਦੀਆਂ ਪੋਸਟ ਹੁੰਦੀਆਂ ਨੇ, ਚਾਰ ਹੀ ਖਾਲੀ ਪਈਆਂ ਨੇ।
ਜੀ।
ਤੁਸੀਂ ਦੱਸੋ ਫਿਰ ਲੋਕ ਪਿੱਛੇ ਜੇ ਆ ਮਹਿਲ ਖੁਰਦ ਦੇ ਇੱਕ ਬੱਚੇ ਦੀ ਮੌਤ ਹੋਈ ਆ, ਉਸ ਤੋਂ ਪਹਿਲਾਂ ਵੀ ਮੌਤਾਂ ਹੋਈਆਂ ਇੱਕ ਦੋ ਬੱਚਿਆਂ ਦੀਆਂ, ਤੇ ਹੁਣ ਵੀ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਕੋਈ ਕਹਿੰਦਾ ਬਾਈ ਮੇਰੀ ਘਰ ਵਾਲੀ ਨੂੰ ਆਹ ਸਮੱਸਿਆ, ਆਹ ਸਮੱਸਿਆ, ਅਸੀਂ ਫਰੀਦਕੋਟ ਜਾਂਦੇ ਹਾਂ, ਅਸੀਂ ਬਠਿੰਡੇ ਜਾਂਦੇ ਹਾਂ, ਅਸੀਂ ਚੰਡੀਗੜ੍ਹ ਜਾਂਦੇ ਹਾਂ।
ਹਾਲਾਂਕਿ ਬਹੁਤ ਵੱਡਾ ਰੌਲਾ ਇਹ ਪਾਇਆ ਜਾ ਰਿਹਾ। ਜੀ। ਉਹ ਘਰ ਘਰ ਬਿਮਾਰੀਆਂ ਸਾਰੇ
ਮਤਲਬ ਦੇਖੋ ਗਰੀਬ ਬੰਦਾ ਜਿਹੜਾ ਦਿਹਾੜੀ ਦਿਹਾੜੀ ਜੋਤੇ ਵਾਲਾ ਬੰਦਾ ਹੈਗਾ, ਉਹ ਕਿਵੇਂ ਜਾਊਗਾ, ਕਿਵੇਂ ਜਾਊਗਾ, ਕਿਵੇਂ ਟਾਈਮ ਲਗਾਊਗਾ?
ਕਿਵੇਂ ਟਾਈਮ ਕੱਢੂ
ਸਾਡੀ ਤਾਂ ਸਰਕਾਰ ਅੱਗੇ ਇਹੀ ਮੰਗ ਆ ਵੀ ਤੁਸੀਂ ਭਾਈ ਗੱਲ ਕਹੀ ਸੀਗੀ ਵੀ ਸਿੱਖਿਆ ਤੇ ਸਿਹਤ ਅਸੀਂ ਲੋਕਾਂ ਨੂੰ ਦੇਵਾਂਗੇ, ਫਿਰ ਦਿਓ ਤੁਸੀਂ।
ਹੂੰ ਦੇਵਾਂ। ਉਹ ਤਾਂ ਕਹਿੰਦੇ ਸੋਲਾਂ ਮੈਡੀਕਲ ਕਾਲਜ ਅਸੀਂ ਬਣਾ ਵੀ ਦਿੱਤੇ ਨੇ, ਵੱਡੇ ਵੱਡੇ ਇਸ਼ਤਿਹਾਰ ਅਕਸਰ ਆਪਾਂ ਆਮ ਹੀ ਦੇਖਦੇ ਰੋਡਾਂ।
ਦੇਖੋ ਜੀ, ਉਹ ਸਿਰਫ ਇਕੱਲੇ ਇਸ਼ਤਿਹਾਰ ਨੇ।
ਜੀ
ਮੈਂ ਕਹਿੰਦਾ ਅਸੀਂ ਫਿਰ ਉਹੀ ਤਾਂ ਗੱਲ ਕਰਦੇ ਆ ਨਾ ਵੀ ਸਾਡੇ ਨਾਲ ਬੈਠ ਕੇ ਕਰਨ ਟੇਬਲ ਟਾਕ ਆਪਾਂ ਕਰ ਰਹੇ ਹਾਂ ਗੱਲਬਾਤ, ਫਿਰ ਪ੍ਰੈਸ ਵਾਲਿਆਂ ਨੇ ਦੱਸੋ ਫਿਰ ਜਿਹੜਾ ਸਭ ਤੋਂ ਚੌਥਾ ਥੰਮ ਉਹ ਵੀ ਨਹੀਂ ਛੱਡਿਆ ਹੈਗਾ ਇਹਨਾਂ ਲੋਕਾਂ ਨੇ।
ਜੀ। ਉਹ ਵੀ ਨਹੀਂ ਛੱਡ, ਮਤਲਬ ਇਹ ਸਾਰੇ ਮਗਰੀ ਪੈ ਗਈ ਇੱਕ ਤਰ੍ਹਾਂ।
ਇੰਨੀ ਮਤਲਬ ਇੰਨੀ ਜਿਹੜੀ ਹੇਠਲੀ ਰਾਜਨੀਤੀ ਕਰ ਰਹੇ ਨੇ ਇਹ ਲੋਕਾਂ ਦੇ ਦੁੱਖ,
ਕੋਈ ਸੋਸ਼ਲ ਮੀਡੀਆ ਤੇ ਹਨਾ ਗੱਲ ਕਰਦਾ ਇਹਨਾਂ ਖਿਲਾਫ, ਉਹਨੂੰ ਉਲਝਾਉਣ ਦੀ ਕੋਸ਼ਿਸ਼।
ਹਾਂ ਲੋਕਾਂ ਦੇ ਦੁੱਖ ਸੁਣਨ ਦੀ ਬਜਾਏ ਮਤਲਬ ਲੋਕਾਂ ਨੂੰ ਇਹ ਇਸ ਤਰ੍ਹਾਂ ਕਹਿ ਰਹੇ ਨੇ ਪਤਾ ਨਹੀਂ ਲੋਕ ਡਰ ਜਾਣਗੇ। ਲੋਕ ਡਰਨ ਵਾਲੇ ਨਹੀਂ ਹਨ।
ਜੀ।
ਦੇਖੋ ਲੋਕ ਤਾਂ ਵੈਸੇ ਵੀ ਵਿਚਾਰੇ ਮਰੇ ਹੋਏ ਨੇ, ਲੋਕ ਤਾਂ ਵੈਸੇ ਵੀ ਅੱਕੇ ਹੋਏ ਨੇ, ਲੋਕ ਜਾਣ ਕਿੱਧਰ ਨੂੰ।
ਆਹ ਪੱਕੇ ਪਏ ਨੇ ਜੀ ਬਹੁਤ ਬੁਰਾ
ਲੋਕ ਮੰਤਰੀ ਨੇ ਬਿਆਨ ਦਿੱਤਾ ਸੀਗਾ ਸਰਕਾਰ ਬਣਨ ਤੋਂ ਪਹਿਲਾਂ ਕਿ ਅਸੀਂ ਪੰਜ ਮਿੰਟ ਦੇ ਵਿੱਚ ਐਮਐਸਪੀ ਦੇਵਾਂਗੇ।
ਐਮਐਸਪੀ ਦੇ ਕਿੱਥੇ
ਕਿੱਥੇ ਐਮਐਸਪੀ? ਠੀਕ, ਕਿੱਥੇ ਤਾਂ ਇਹਨਾਂ ਨੇ ਲੋਕਾਂ ਦੀ ਦੇਖੋ ਸਰਕਾਰ, ਸਾਡੇ ਲੋਕ ਦੋਨਾਂ ਸਰਕਾਰਾਂ ਤੋਂ ਬਹੁਤ ਅੱਕੇ ਹੋਏ ਸੀ, ਅਕਾਲੀਆਂ ਤੋਂ ਵੀ ਕਾਂਗਰਸੀਆਂ ਤੋਂ ਵੀ, ਕਿਉਂਕਿ ਉਹਨਾਂ ਨੇ ਲੋਕਾਂ ਦਾ ਬਹੁਤ ਘਾਣ ਕੀਤਾ, ਲੋਕਾਂ ਨੂੰ ਦੱਬ ਕੇ ਲੁੱਟਿਆ ਤੇ ਕੁੱਟਿਆ ਵੀ ਆ।
ਜੀ। ਆ ਇੱਕ ਵਿਸ਼ਵਾਸ ਵਿਸ਼ਵਾਸ ਬਣਿਆ,
ਇਹਨਾਂ ਨੇ ਲੋਕਾਂ ਦਾ ਇੰਨਾ ਵਿਸ਼ਵਾਸਘਾਤ ਕੀਤਾ ਕਿ ਅੱਜ ਪੰਜਾਬ ਦੇ ਲੋਕ ਕਿਸੇ ਤੇ ਵੀ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ ਹੈਗੇ।
ਤਿਆਰ ਨਹੀਂ। ਹੂੰ
ਲੋਕ ਲੋਕਾਂ ਦੇ ਜਿਹੜੇ ਅਸਲੀ ਹਾਲਾਤ ਬਣੇ ਹੋਏ ਨੇ। ਅਸੀਂ ਪੰਜਾਬ ਸਰਕਾਰ ਨੂੰ, ਮੌਜੂਦਾ ਹੁਣ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਲੋਕਾਂ ਦੇ ਮਾੜੇ ਮੋਟੇ ਵੀ ਤੁਸੀਂ ਲੋਕਾਂ ਬਾਰੇ ਸੋਚਦੇ ਤਾਂ ਸਾਡੇ ਨਾਲ ਬੈਠ ਕੇ, ਜਿੰਨੀਆਂ ਵੀ ਜਥੇਬੰਦੀਆਂ ਨਾਲ ਬੈਠ ਕੇ ਤੁਸੀਂ ਗੱਲਬਾਤ ਕਰੋ।
ਜੀ
ਅਸੀਂ ਮਤਲਬ ਟਿਕ ਕੇ ਬੈਠਣ ਵਾਲੇ ਤਾਂ ਨਹੀਂ ਹਾਂ। ਜਿੰਨਾ ਟਾਈਮ ਸਾਡੇ ਲੋਕਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹਦੇ ਲਈ ਅਸੀਂ ਸਾਰਾ ਜਿਹੜਾ ਜ਼ੁਲਮ ਆ ਉਹ ਵੀ ਅਸੀਂ ਝੱਲਣ ਨੂੰ ਤਿਆਰ ਹਾਂ। ਨਾ ਅਸੀਂ ਪਿੱਛੇ ਹਟਣਾ, ਨਾ ਹੀ ਡਰਨਾ, ਨਾ ਹੀ ਉਹਨਾਂ ਤੋਂ। ਜੇ ਅੱਛਾ ਜੇ ਇਹੋ ਜਿਹੇ ਜਿਹੜੇ ਬਿਆਨ ਨੇ, ਇਹਨਾਂ ਬਿਆਨਾਂ ਨਾਲ ਕੁਝ ਨਹੀਂ ਹੋਣ ਵਾਲਾ ਹੈਗਾ, ਕਿਉਂਕਿ ਜਿਹੜੀ ਸਰਕਾਰ ਹੈ ਸਰਕਾਰ ਦਾ ਮਤਲਬ ਕੀ ਆ?
ਜੀ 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 ਲੋਕਾਂ ਲੋਕਾਂ ਦੁਆਰਾ ਸਰਕਾਰ ਜੀ ਜੀ।
ਲੋਕਤੰਤਰ। ਲੋਕਤੰਤਰ ਕਿਹਨੂੰ ਕਹਿੰਦੇ ਆ? ਲੋਕਾਂ ਦੀ, ਲੋਕਾਂ ਲਈ, ਲੋਕਾਂ ਦੁਆਰਾ ਚੁਣੀ ਜਾਂਦੀ ਸਰਕਾਰ। ਕੀ ਇਹ ਸਰਕਾਰ ਲੋਕਾਂ ਲਈ ਹੈ? ਪਿਛਲੇ ਮੰਤਰੀ ਨੇ ਚਾਹੇ ਹੁਣ ਵਾਲੇ ਨੇ, ਜਿੰਨੇ ਵੀ ਐਮਐਲਏ ਨੇ, ਇਹਨਾਂ ਦੀ ਤੁਸੀਂ ਇਨਕਮ ਚੈੱਕ ਕਰ ਲਓ ਵੀ ਇਹਨਾਂ ਦੀ ਵੀ ਇਹਨਾਂ ਦੀ ਆਮਦਨ ਕਿੱਥੋਂ ਆਈ ਇੰਨੀ, ਇੰਨਾ ਪੈਸਾ ਕਿੱਥੋਂ ਆਇਆ ਇਹਨਾਂ ਕੋਲੇ, ਠੀਕ ਹੈ, ਜ਼ਮੀਨਾਂ ਜ਼ਿਆਦਾ ਕਿੱਥੋਂ ਆ ਗਈ ਇਹਨਾਂ ਕੋਲੇ, ਇਹਨਾਂ ਨੇ ਕਿਹੜਾ ਕੱਦੂ 'ਚ ਤੀਰ ਮਾਰਤਾ ਬਈ।
ਜੀ ਬਹੁਤ ਕਰੋੜਾਪਤੀ ਲੋਕ ਵੀ ਕਹਿਣ ਲੱਗੇ ਹੁਣ ਜੀ। ਜ਼ਮੀਨਾਂ ਜਾਇਦਾਦਾਂ ਦੇ ਮਾਲਕ ਜੀ।
ਜਿਹੜੇ ਗਰੀਬ ਲੋਕ ਨੇ ਉਹਨਾਂ ਦੇ ਜਿਹੜੇ ਹਾਲਾਤ ਨੇ ਵਿਚਾਰੇ, ਉਹ ਗਰੀਬ ਹੁੰਦੇ ਜਾ ਰਹੇ ਨੇ, ਅਮੀਰ ਆ ਜਿਹੜੇ ਉਹ ਅਮੀਰ ਹੁੰਦੇ ਜਾ ਰਹੇ ਨੇ। ਮਤਲਬ ਕੀ ਆ ਕਿ ਦੇਖੋ, ਅਸੀਂ ਜਿਹੜੀ ਸਾਡੀ ਐਨਰਜੀ ਲੱਗ ਰਹੀ ਹੈ, ਸਾਨੂੰ ਲੋਕਾਂ ਨੂੰ ਸਮਝਾਉਣਾ ਪੈਂਦਾ ਗਾ, ਕਿਉਂਕਿ ਜਿਹੜੇ ਵਿਚਾਰੇ ਮਜ਼ਦੂਰ ਕਲਾਸ ਦੇ ਲੋਕ ਨੇ ਉਹ ਸਿਰਫ ਦਿਹਾੜੀ ਤੱਕ ਸੀਮਿਤ ਨੇ, ਉਹ ਸਿਰਫ ਦੋ ਟਾਈਮ ਦੀ ਰੋਟੀ ਤੱਕ ਹੀ ਸੀਮਿਤ ਨੇ।
ਜੀ।
ਅਸੀਂ ਉਹਨਾਂ ਨੂੰ ਜਾ ਕੇ ਸਮਝਾਉਣਾ ਵੀ ਭਾਈ ਤੁਹਾਡੀਆਂ ਆਹ ਮੰਗਾਂ ਨੇ, ਤੁਹਾਡੀ ਗਰੀਬੀ ਦੇ ਹਾਲਾਤ ਕਾਰਨ ਕੀ ਨੇ।
ਜੀ।
ਅਸੀਂ ਉਹਨਾਂ ਨੂੰ ਜਥੇਬੰਦ ਕਰਨ ਦੀ ਆਪਦੇ ਵੱਲ ਪੂਰੀ ਕੋਸ਼ਿਸ਼ ਕਰ ਰਹੇ, ਜਿਸ ਦਾ ਰਿਜ਼ਲਟ ਤੁਸੀਂ barnala ਦੇ ਵਿੱਚ ਦੇਖਿਆ। ਅਸੀਂ ਪੰਜ ਹਜ਼ਾਰ ਤੋਂ ਉੱਪਰ ਇਕੱਠ ਕੀਤਾ ਮਜ਼ਦੂਰਾਂ ਦਾ। ਮਜ਼ਦੂਰਾਂ ਦੇ ਵਿੱਚ ਪੂਰਾ ਉਤਸ਼ਾਹ ਹੈਗਾ, ਮਜ਼ਦੂਰਾਂ ਨੂੰ ਇੱਕ ਆਸ ਦੀ ਕਿਰਨ ਆ।
ਜੀ। ਜੀ।
ਜਿਹੜੇ ਮਜ਼ਦੂਰਾਂ ਦੇ ਤਿੰਨ ਚਾਰ ਮਹੀਨੇ ਦੇ ਪੈਸੇ ਰੁਕੇ ਹੋਏ ਸੀਗੇ ਬਾਈ ਜੀ, ਉਹ ਸਾਡੇ ਸੰਘਰਸ਼ ਕਰਨ ਨਾਲ, barnala ਵਿੱਚ ਇਕੱਠ ਕਰਨ ਨਾਲ ਉਹ ਪੈਸੇ ਵੀ ਪੈ ਚੁੱਕੇ ਨੇ ਤੇ ਜਿਹੜੀਆਂ ਲੋਕਾਂ ਦੇ ਪੈਨਸ਼ਨਾਂ ਰੁਕੀਆਂ ਸੀ ਉਹ ਪੈਨਸ਼ਨਾਂ ਵੀ ਪਵਾਈਆਂ ਨੇ। ਅਸੀਂ ਆਉਣ ਵਾਲੇ ਗਿਆਰਾਂ ਜੁਲਾਈ ਨੂੰ ਸੰਗਰੂਰ ਦੇ ਵਿੱਚ ਜਿਹੜਾ ਪ੍ਰੋਗਰਾਮ ਰੱਖਿਆ ਗਾ, ਇੱਕ ਰੈਲੀ ਰੱਖੀ ਆ, ਜਿਹਦੇ ਵਿੱਚ ਮਜ਼ਦੂਰ ਅਤੇ ਛੋਟੇ ਕਿਸਾਨ, ਛੋਟੇ ਦੁਕਾਨਦਾਰ ਵੱਡੀ ਸੰਖਿਆ ਦੇ ਵਿੱਚ ਉੱਥੇ ਮਤਲਬ ਸ਼ਾਮਲ ਹੋਣਗੇ। ਤੇ ਅਸੀਂ ਜਿਹੜੀਆਂ ਮੰਗਾਂ ਨੇ ਉਹ ਅਸੀਂ ਕਹਿਣਾ ਵੀ ਸਾਡੀ ਜਾਂ ਤਾਂ ਪੈਨਲ ਮੀਟਿੰਗ ਹੋਵੇ ਇਹਨਾਂ ਨਾਲ, ਟੇਬਲ ਟਾਕ ਕਰਨ ਬੈਠ ਕੇ ਸਾਡੇ ਨਾਲ, ਸਾਨੂੰ ਦੱਸਣ ਭਾਈ ਵੀ ਤੁਹਾਡੀਆਂ ਕੀ ਮੁਸ਼ਕਲਾਂ ਨੇ।
ਜੀ।
ਸਾਡੀ ਤਾਂ ਕੋਈ ਨਿੱਜੀ ਮਸਲਾ ਕੋਈ ਹੈ ਨਹੀਂ।
ਇਹ ਤਾਂ ਟਾਈਮ ਵੀ ਨਹੀਂ ਦੇ ਰਹੇ ਮੁੱਖ ਮੰਤਰੀ, ਕਹਿੰਦੇ ਪਿਛਲੇ ਤਾਂ ਮਿਲ ਜਾਂਦੇ, ਜਿਹਦਾ ਮਿਲਦੇ ਹੀ ਨਹੀਂ।
ਦੇਖੋ, ਸਾਡਾ ਕੋਈ ਨਿੱਜੀ ਮਸਲਾ ਨਹੀਂ ਹੈ, ਜਾਂ ਮੇਰਾ ਕੋਈ ਨਿੱਜੀ ਮਸਲਾ ਹੋਵੇ ਜਾਂ ਤੁਹਾਡਾ ਕੋਈ ਨਿੱਜੀ, ਸਾਡੇ ਤਾਂ ਲੋਕਾਂ ਦੀ ਮੰਗ ਆ।
ਜੀ ਜੀ।
ਦੇਖੋ, ਇਹ ਕਹਿੰਦੇ ਰਹੇ ਨੇ ਅਸੀਂ ਨਸ਼ਿਆਂ ਦੇ ਵਿਰੁੱਧ ਇਹ ਪ੍ਰੋਗਰਾਮ ਕਰਵਾ ਰਹੇ ਹਾਂ।
ਆ ਬਹੁਤ ਯੁੱਧ ਨਸ਼ਾ ਵਿਰੁੱਧ
ਕੱਲ ਇੱਕ ਮੈਂ ਬੱਚਿਆਂ ਦੀ, ਨੌਜਵਾਨਾਂ ਦੇ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਬਈ ਇੱਕ ਪ੍ਰੈਗਾ ਪ੍ਰੂਗਾ ਪਤਾ ਨਹੀਂ ਕਿਹੜੇ ਕੈਪਸੂਲ ਚੱਲਦੇ ਨੇ ਜਾਂ ਹੋਰ ਪਤਾ ਨਹੀਂ ਕਿਹੜੇ, ਉਹ ਦੱਸ ਰਿਹਾ ਸੀ ਮੁੰਡਾ ਉਹ ਨੌਜਵਾਨ ਵੀ ਇਹ ਕੈਪਸੂਲ ਕਿੱਥੋਂ ਆਉਂਦੇ ਨੇ।
ਜੀ ਜੀ ਕਿੱਥੋਂ
ਫਿਰ ਦੇਖੋ, ਵੱਡੀਆਂ ਵੱਡੀਆਂ ਫੈਕਟਰੀਆਂ ਨੂੰ ਪਹਿਲਾਂ ਜੇ ਜੇ ਤੁਸੀਂ ਨਸ਼ਾ ਬੰਦ ਕਰਨਾ ਹੀ ਆ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਤੁਸੀਂ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ।
ਮਾਰ
ਇੱਥੋਂ ਨਸ਼ਾ ਕਿੱਥੇ ਆਉਂਦਾ ਗਾ?
ਜੀ।
ਜੇ ਨਸ਼ਾ ਪਿੱਛੋਂ ਹੀ ਬੰਦ ਹੋਵੇ
ਆਹੋ, ਜੇ ਨੌਜਵਾਨਾਂ ਤੱਕ ਪਹੁੰਚ ਰਿਹਾ ਤਾਂ ਹੀ ਉਹ ਲੈ
ਤਾਂ ਹੀ ਨਸ਼ਾ ਵਿਕ ਰਿਹਾ ਨਾ। ਜੇ ਤੁਸੀਂ ਫੈਕਟਰੀਆਂ ਤੇ ਜਿੱਥੇ ਵੱਡੇ ਵੱਡੇ ਮਗਰਮੱਛ ਨੇ, ਜਿਵੇਂ ਇੱਕ ਉਹ ਕਹਿੰਦੇ ਹੁੰਦੇ ਨੇਗੇ ਵੀ ਕਾਨੂੰਨ ਉਹ ਜਾਲ ਆ ਜਿਹਦੇ ਵਿੱਚ ਵੱਡੇ ਵੱਡੇ ਮਗਰਮੱਛ ਨਿਕਲ ਜਾਂਦਾ, ਮੱਛੀਆਂ ਫਸ ਜਾਂਦੀਆਂ।
ਜੀ ਮੱਛੀਆਂ ਜੀ
ਇਹ ਛੋਟੇ ਛੋਟੇ ਮੱਛੀਆਂ ਦੇ ਕੋਈ ਮਾੜੇ ਮੋਟੇ ਘਰ ਜੇ ਢਾਹ ਕੇ ਮਤਲਬ ਕੀ ਸਾਬਤ ਕਰਨਾ ਚਾਹੁੰਦੇ ਨੇ
ਜੀ। ਨਾਲੇ ਉਹ ਵੀ ਜਿਹੜੇ ਪੁਰਾਣੇ ਪਰਚੇ ਹੁੰਦੇ ਆ ਉਹਨਾਂ ਨੂੰ ਤਾਂ, ਜਿਹੜੇ ਨਵੇਂ ਵੇਚ ਰਹੇ ਨੇ ਉਹਨਾਂ ਤੇ ਨੂੰ ਅਜੇ ਤੱਕ ਨਹੀਂ ਪਤਾ ਲੱਗ ਰਿਹਾ।
ਬਾਈ ਜੀ? ਇਹਨਾਂ ਨੂੰ ਮੈਂ ਉਹੀ ਤਾਂ ਗੱਲ ਕਰਦਾ, ਸਿਰਫ ਇੱਕ ਲੋਕ ਦਿਖਾਵਾ ਕੀਤਾ ਜਾ ਰਿਹਾ ਹੈਗਾ, ਹੋਰ ਕੁਝ ਵੀ ਨਹੀਂ ਹੈਗਾ ਇਹਨਾਂ ਕੋਲੇ।
ਜੀ। ਤਾਂ ਕਿੱਡੀ ਨਮੋਸ਼ੀ ਦੀ ਗੱਲ ਆ ਕਿ punjab ਦਾ ਮੰਤਰੀ ਕਹਿ ਰਿਹਾ ਕਿ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਦੀ ਵੱਧ ਫੀਸ ਨੂੰ ਲੈ ਕੇ, ਵੱਧ ਕਿਤਾਬਾਂ ਨੂੰ ਲੈ ਕੇ ਅਸੀਂ ਕੋਈ ਕਾਰਵਾਈ ਨਹੀਂ ਸਕਦੇ। ਕਿੱਡੀ ਨਮੋਸ਼ੀ ਵਾਲੀ ਗੱਲ ਆ ਦੇਖੋ।
ਦੇਖੋ ਜੀ, ਇੱਕ ਇੱਕ ਹੋਰ ਤੁਹਾਨੂੰ ਦੱਸ ਦਿੰਦਾ ਮੈਂ, ਪ੍ਰਾਈਵੇਟ ਸਕੂਲਾਂ ਦੀ ਗੱਲ ਦੱਸ ਦਿੰਦਾ। ਪੱਚੀ ਪਰਸੈਂਟ ਕੋਟਾ ਹਾਈ ਕੋਰਟ ਵੱਲੋਂ ਜਿਹੜਾ ਆਰਡਰ ਕੀਤੇ ਗਏ ਨੇ ਕਿ ਰਿਜ਼ਰਵ, ਜਿਹੜੇ ਰਿਜ਼ਰਵ ਨਹੀਂ, ਮਤਲਬ ਉਹਦੇ ਵਿੱਚ ਜਿਹੜੇ ਇਕਨੋਮਿਕਲ ਵੀਕਰ ਨੇ, ਈ ਡਬਲਯੂ ਐਸ ਅੰਦਰ ਆਉਂਦੇ ਨੇ, ਚਾਹੇ ਉਹ ਜਨਰਲ ਕੈਟਾਗਰੀ ਦੇ ਨੇ ਚਾਹੇ ਕਿਸੇ ਵੀ ਕੈਟਾਗਰੀ ਨਾਲ ਸੰਬੰਧ ਨੇ, ਜਿਹੜੇ ਇਕਨੋਮਿਕਲੀ ਵੀਕ ਨੇ ਸਟੂਡੈਂਟਸ, ਠੀਕ ਹੈ, ਸੈਕਸ਼ਨ ਦੇ ਵਿੱਚ ਆਉਂਦੇ ਨੇ, ਉਹਨਾਂ ਲਈ ਪੱਚੀ ਪਰਸੈਂਟ ਕੋਟਾ ਆਉਂਦਾ ਗਾ।
ਜੀ ਜੀ ਰਿਜ਼ਰਵ ਲਈ ਜੀ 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 ਓਕੇ ਜੀ ਜੀ।
ਹਜੇ ਤੱਕ punjab ਸਰਕਾਰ ਤੋਂ ਉਹਨਾਂ ਦੇ ਖਿਲਾਫ ਅਜੇ ਮਤਲਬ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਨਾ ਵੀ ਅਜਿਹੇ ਬਿਆਨ ਦੇਣ ਨਾਲ ਕੰਮ ਤਾਂ ਹੋਰ ਬਹੁਤ ਨੇ ਕਰਨ ਵਾਲੇ, ਅਜਿਹੇ ਬਿਆਨ ਦੇਣ ਲੋਕਾਂ ਨੂੰ, ਉੱਥੇ ਪੱਚੀ ਪਰਸੈਂਟ ਕੋਟਾ ਜਿਹੜੇ ਬਣਾਉਣ, ਉੱਥੇ ਦੇਣ ਬੱਚਿਆਂ ਨੂੰ ਐਡਮਿਸ਼ਨ।
ਅੱਛਾ, ਸਕੂਲ ਦੇ ਵਿੱਚ ਬੱਚਿਆਂ ਦੀ ਵੀ ਗਰੋਥ ਕਰਾਉਣ ਨਾ, ਬੱਚੇ ਵੀ ਵਧਣ, ਬੱਚੇ ਤਾਂ ਘਟਦੇ ਜਾ ਰਹੇ ਨੇ ਸਿੱਖਿਆ ਕ੍ਰਾਂਤੀ।
ਬਾਈ ਜੀ, ਅੱਜ ਕੀ ਚੱਕਰ ਹੋ ਰਿਹਾ, ਜਿਹੜਾ ਅੱਜ ਦਿਹਾੜੀਦਾਰ ਬੰਦਾ ਗਾ ਉਹ ਵੀ ਆਪਣੇ ਬੱਚੇ ਨੂੰ ਪ੍ਰਾਈਵੇਟ ਸਕੂਲ 'ਚ ਪੜ੍ਹਾ ਰਿਹਾ, ਤਾਂ ਜੋ ਕਹਿੰਦਾ ਗਾ ਵੀ ਮੇਰਾ ਬੱਚਾ ਪੜ੍ਹ ਜੇ, ਵੀ ਉਹ ਤੋਂ ਦਿਹਾੜੀਆਂ ਨਾ ਕਰੇ, ਉਹ ਉਹਨੂੰ ਚੰਗਾ ਕਿਸੇ ਮਾੜਾ ਮੋਟਾ ਕਿਸੇ
ਜੀ ਜੀ। ਅੱਛਾ, ਸਕੂਲ ਵਧੀਆ ਹੋਣਗੇ ਤਾਂ ਉਹ ਕਿਉਂ ਉਧਰ ਭੇਜੂਗਾ?
ਬਾਈ ਜੀ, ਇਹਨਾਂ ਦਾ ਧਿਆਨ ਹੀ ਨਹੀਂ ਹੈ ਬਿਲਕੁਲ ਵੀ। ਗੱਲ ਇਹ ਆ ਨਾ, ਸਿੱਖਿਆ, ਸਿਹਤ, ਰੁਜ਼ਗਾਰ, ਭ੍ਰਿਸ਼ਟਾਚਾਰ ਦੇ ਵਿਰੁੱਧ ਇਹਨਾਂ ਦਾ ਕੋਈ ਧਿਆਨ ਨਹੀਂ ਹੈ।
ਕੋਈ ਚਾਹੇ
ਸਿਰਫ ਤੇ ਸਿਰਫ ਇਕੱਲੀ ਬਿਆਨਬਾਜ਼ੀ ਹੋ ਰਹੀ ਹੈ। ਇਹਨਾਂ ਨੇ ਬਿਆਨ ਦਿੱਤਾਗਾ ਵੀ ਧਰਨੇ ਮੁਜ਼ਾਹਰੇ, ਤਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਤੇ ਸਰਕਾਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਵੀ ਧਰਨੇ ਮੁਜ਼ਾਹਰੇ ਪਹਿਲਾਂ ਇਹੀ ਦੇਖਣ ਦੇਖਣ ਦੀ ਲੋੜ ਹੈ ਵੀ ਧਰਨੇ ਲੱਗਦੇ ਹੀ ਕਿਉਂ ਨੇ, ਠੀਕ ਹੈ?
ਜੀ, ਉਹ ਲੱਗਦੇ ਤਾਂ ਲੋਕਾਂ ਲਈ ਨੇ ਨਾ, ਜਦੋਂ ਕੋਈ
ਧਰਨੇ ਲੋਕਾਂ ਲਈ ਲੱਗਦੇ ਨੇ। ਹਾਂ, ਜੇ ਕੋਈ ਵਾਧੂ ਫਾਲਤੂ ਧਰਨਾ ਲਾਉਂਦਾਗਾ, ਕੋਈ ਨਿੱਜੀ ਧਰਨਾ ਲਾਉਂਦਾ, ਉਹਦੇ ਖਿਲਾਫ ਤੁਸੀਂ ਕਾਰਵਾਈ ਕਰੋ।
ਹੂੰ ਖਿਲਾਫ
ਤੁਸੀਂ ਇਹ ਕੀ ਮਤਲਬ ਹੋਇਆ ਵੀ ਤੁਸੀਂ ਵੀ ਲੋਕਾਂ ਨੂੰ ਤੁਸੀਂ ਉਹ ਕਰਦੇ ਹੋ? ਹੁਣ ਤੁਸੀਂ ਆਪ ਸੋਚੋ, ਅਸੀਂ ਜਦੋਂ ਕਿਸੇ ਦਫ਼ਤਰ ਜਾ ਕੇ ਬੈਠ ਗਏ, ਉੱਥੇ ਕੋਈ ਸੁਣਵਾਈ ਨਹੀਂ ਹੁੰਦੀ, ਫਿਰ ਅਸੀਂ ਮੰਨ ਲਓ ਕੋਈ ਵੀ ਉਹਦਾ ਰੋਡ ਜਾਮ ਕਰਦਾ, ਰੋਡ ਜਾਮ ਕਰਨਾ ਕਿਸੇ ਸ਼ੌਂਕ ਨਹੀਂ ਹੈ, ਆਖਰੀ ਹਥਿਆਰ ਹੈ।
ਹੂੰ ਉਹ ਆਖਰੀ ਆਖਰੀ ਹਥਿਆਰ ਹੁੰਦਾ
ਜਦੋਂ ਰੋਡ ਜਾਮ ਹੁੰਦਾ, ਪ੍ਰਸ਼ਾਸਨ ਨੂੰ ਝਟਕਾ ਲੱਗਦਾ, ਫਿਰ ਸਾਡੀ ਮੀਟਿੰਗ ਕਰਵਾਉਂਦੇ ਆ, ਫਿਰ ਸਾਡੀ ਗੱਲਬਾਤ ਸੁਣੀ ਜਾਂਦੀ ਹੈ, ਠੀਕ ਹੈ?
ਜੀ। ਆਹ ਨਹੀਂ ਤਾਂ ਲਾਰਿਆਂ ਦੀ ਚੱਲੀ।
ਅਸੀਂ ਵੀ ਨਹੀਂ ਚਾਹੁੰਦੇ, ਦੇਖੋ ਅਸੀਂ ਐਂਬੂਲੈਂਸ ਨੂੰ ਲੰਘਾਉਣੇ ਆ, ਸਕੂਲਾਂ ਵਾਲੀ ਬੱਸਾਂ ਵਾਲਿਆਂ ਨੂੰ ਲੰਘਾਉਣੇ ਆ, ਅਸੀਂ ਕੋਈ ਸ਼ੌਂਕ ਨਾਲ ਰੋਡ ਨਹੀਂ ਜਾਮ ਕਰਦੇ ਹੈਗੇ।
ਅੱਛਾ, ਕਿਸਾਨ ਜਥੇਬੰਦੀ ਦੇ ਆਗੂ ਵੀ ਖੁੱਲ ਕੇ ਆ ਗਏ, ਉਹ ਕਹਿੰਦੇ ਭਾਈਜਾਨ ਨੂੰ ਬਾਣ ਇੱਕੋ ਜਿਹੇ ਨੇ ਬਾਣ ਜੀ।
ਭਾਈਜਾਨ ਬਾਣ ਇੱਕੋ ਜਿਹੇ ਹੈਗੇ ਨੇ, ਕੋਈ ਚੱਕਰ ਨਹੀਂ ਹੈ, ਦੇਖਾਂਗੇ ਫਿਰ ਜਿਵੇਂ ਵੀ ਚੱਲੂਗਾ ਕੰਮ।
ਜੀ,
ਨਾ ਅਸੀਂ ਪਿੱਛੇ ਹਟਣ ਵਾਲੇ ਆ ਤੇ ਨਾ ਹੀ ਅਸੀਂ ਡਰਨ ਵਾਲੇ ਇਹਨਾਂ ਤੋਂ, ਕਿਉਂਕਿ ਇਹੋ ਜਿਹੇ ਬਿਆਨ ਤਾਂ ਫਿਰ ਅਸੀਂ ਕੋਈ ਨਾਰਮਲ ਗੱਲ ਆ ਸਾਡੇ ਲਈ, ਕਿਉਂਕਿ ਅਸੀਂ ਸਾਰਾ ਕੁਝ ਤਿਆਗ ਕੇ ਚੱਲੇ ਹੋਏ ਆ।
ਔਰ ਲੋਕ ਮੋੜਵਾਂ ਜਵਾਬ ਤਾਂ ਫਿਰ ਦੇਣਗੇ
ਅਸੀਂ ਮਤਲਬ ਜਿਹੜੀ ਲੋਕਾਂ ਦੀ ਲੜਾਈ ਆ ਇਹ, ਇਹਦੇ ਵਿੱਚ ਖੁੱਲ੍ਹ ਕੇ ਮੈਦਾਨ ਦੇ ਵਿੱਚ ਆਏ ਹੋਏ ਆ। ਅਸੀਂ ਕਦੇ ਵੀ ਪੈਰ ਪਿੱਛੇ ਨਹੀਂ ਪਟਾਂਗੇ, ਚਾਹੇ ਅਜਿਹੇ ਲੱਖ ਹੋਰ ਬਿਆਨ ਦੇ ਦੇਣ ਇਹ, ਅਸੀਂ ਕਦੇ ਵੀ ਮਤਲਬ ਪਿੱਛੇ ਨਹੀਂ ਹਟਾਂਗੇ।
ਜੀ।
ਅਸੀਂ ਜਿਹੜੇ ਮਤਲਬ ਇਹ ਸਿਸਟਮ ਜਿਹੜਾ ਭ੍ਰਿਸ਼ਟ ਸਿਸਟਮ ਹੈ, ਅਸੀਂ ਉਹਦੇ ਖਿਲਾਫ ਉਦੋਂ ਤੱਕ ਲੜਦੇ ਰਹਾਂਗੇ ਜਦੋਂ ਤੱਕ ਜਿਹੜੇ ਸਾਡੇ ਸਾਡੇ ਲੋਕਾਂ ਦੇ ਜਿਹੜੇ ਮਸਲੇ ਹੱਲ ਨਹੀਂ ਹੋ ਜਾਂਦੇ, ਜਿਹੜੇ ਉਹਨਾਂ ਦੇ ਬੁਨਿਆਦੀ ਹੱਕ ਨੇ ਉਹਨਾਂ ਨੂੰ ਨਹੀਂ ਮਿਲ ਸਕਦੇ।
ਅੱਛਾ, ਇੱਕ ਲਾਸਟ ਸਵਾਲ ਇਹ ਆ ਕਿ ਗੱਲ ਚੱਲਦੀ ਆ ਕਰੋੜਾਂ ਰੁਪਈਆਂ ਦੀ ਗੱਲ ਚੱਲਦੀ ਆ, ਆਮਦਨ ਦੇ ਵਧਣ ਦੀ ਗੱਲ ਕਰਦੀ ਆ, ਹਾਲਾਂਕਿ ਮੁੱਖ ਮੰਤਰੀ ਕਹਿ ਰਿਹਾ ਕਿ ਮੇਰੇ ਕੋਲ ਤਾਂ ਘਰ ਵੀ ਨਹੀਂ, ਮੈਂ ਤਾਂ ਕਿਰਾਏ ਤੇ ਬੈਠਾ। ਇਹ ਇਹ ਬਿਆਨ ਨੂੰ ਕਿਵੇਂ ਦੇਖਦੇ ਹੋ ਹਟ ਕੇ ਤੋਂ?
ਦੇਖੋ, ਇਹ ਵੀ ਫਿਰ ਹਾਸੇ ਵਾਲਾ ਬਿਆਨ ਹੀ ਹੈ ਜੀ।
ਜੀ।
ਤੁਸੀਂ ਆਪ ਸੋਚੋ ਵੀ ਇਹ ਇਹਨਾਂ ਦੇ ਜਿਹੜੇ ਨਾਲ ਇਹਨਾਂ ਸਿਕਿਉਰਿਟੀ ਹੈ ਪੂਰੀ ਫੈਮਿਲੀ ਨਾਲ।
ਜੀ,
ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਉਹ ਬਾਦਲ ਜਹਾਜ਼ ਉੱਪਰ ਦੀ ਲੰਘ ਜਾਂਦਾ, ਫਲਾਨਾ ਉੱਪਰ ਦੀ ਲੰਘ ਜਾਂਦਾ, ਹੁਣ ਆਪ ਉਹਨਾਂ ਨਾਲ ਸਿਕਿਉਰਿਟੀ, ਠੀਕ ਹੈ, ਆਪ ਇਹਨਾਂ ਨਾਲ ਸਿਕਿਉਰਿਟੀ ਕਿੰਨੀ ਆ।
ਜੀ, ਆਹ ਮੋਦੀ ਦੂਰ ਤੋਂ ਬਾਏ ਕਰਦਾ ਹੁਣ
ਇਹ ਕਹਿੰਦੇ ਹੁੰਦੇ ਸੀਗੇ ਵੀ ਪਿੰਡਾਂ ਦੇ ਵਿੱਚ ਆਉਂਦੇ ਇਹਨਾਂ ਨੂੰ ਘੇਰਿਆ ਕਰੋ, ਫਿਰ ਤੁਸੀਂ ਹੁਣ ਆਪ ਪਿੰਡਾਂ ਦੇ ਵਿੱਚ ਇੰਨੀ ਸਿਕਿਉਰਿਟੀ ਕਿਉਂ ਲੈ ਕੇ ਆਉਣੀ?
ਜੀ।
ਤੁਸੀਂ ਆਓ ਪਿੰਡਾਂ ਦੇ ਵਿੱਚ ਇਕੱਲੇ, ਤੁਹਾਨੂੰ ਡਰ ਕਾਹਦਾ ਗਾ ਜੇ ਤੁਸੀਂ ਲੋਕਾਂ ਦੇ ਲੀਡਰ ਹੋ?
ਡਰ ਕਰਦਾ ਆਹ, ਜੇ ਨਹੀਂ ਹੈ ਤਾਂ ਮੁਰਗੀ ਖਾਨਾ ਖੋਲ ਲਓ
ਇਹ ਤਾਂ ਦੇਖੋ ਮਤਲਬ ਇਹ ਸਾਰੇ ਬਿਆਨਬਾਜ਼ੀਆਂ ਨੇ, ਸਾਰਾ ਕੁਝ ਇਹਨਾਂ ਦੇ ਕੋਲੇ ਫੁੱਲ ਆ, ਠੀਕ ਆ, ਪੂਰਾ ਤਕੜਾ ਸਿਸਟਮ ਆ ਇਹਨਾਂ ਦਾ।
ਜੀ। ਸੋ ਇਹ ਸਨ ਹਰਜੀਤ ਸਿੰਘ ਖਿਆਲੀ। ਬੜੀਆਂ ਲੰਮੀਆਂ ਚੌੜੀਆਂ ਗੱਲਾਂ ਜਿਹੜੀਆਂ ਆਪਾਂ ਕੀਤੀਆਂ ਨੇ। ਕਿਸਾਨੀ ਸੰਘਰਸ਼ ਵੀ ਆਪਾਂ ਦੇਖਿਆ, ਬਹੁਤ ਸਾਰੀਆਂ ਸਰਕਾਰਾਂ ਵੀ ਲੰਘੀਆਂ ਨੇ, ਪਰ ਇਸ ਨਜ਼ਰੀਏ ਤੋਂ ਜਦੋਂ ਆਪਾਂ ਦੇਖਦੇ ਹਾਂ ਤਾਂ ਆਮ ਲੋਕ ਜਿਹੜੇ ਪਿੰਡਾਂ ਦੇ, ਭਾਵੇਂ ਜਥੇਬੰਦੀਆਂ ਦੇ ਆਗੂ ਆ, ਉਹਨਾਂ ਨੇ ਕਿਹਾ ਕਿ ਭਾਵੇਂ ਤਿੰਨ ਸਾਲ ਦਾ ਸਮਾਂ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੋ ਗਿਆ, ਪਰ ਜਿਸ ਅਹੁਦੇ ਤੇ ਉਹ ਬਿਰਾਜਮਾਨ ਨੇ ਉਸ ਤਰ੍ਹਾਂ ਦੀ ਜਿਹੜੀ ਉਹਨਾਂ ਦੇ ਵਿੱਚ ਸੋਚ, ਉਸ ਅਹੁਦੇ ਦੀ ਜਿਹੜੀ ਮਰਿਆਦਾ, ਉਹ ਉਹਨਾਂ ਦੇ ਵਿੱਚ ਨਹੀਂ ਆਈ। ਕਿਵੇਂ ਮੁੱਖ ਮੰਤਰੀ ਨੂੰ ਵਿਚਰਨਾ ਚਾਹੀਦਾ, ਕਿਵੇਂ ਲੋਕਾਂ ਦੇ ਪ੍ਰਤੀ ਉਹਨਾਂ ਦਾ ਜਿਹੜਾ ਇੱਕ ਭਰੋਸਾ ਹੋਣਾ ਚਾਹੀਦਾ, ਉਹ ਅਜੇ ਤੱਕ ਜਿਹੜਾ ਸਾਹਮਣੇ ਨਹੀਂ ਆਇਆ। ਚੁਟਕਲਿਆਂ ਦੀ ਸਰਕਾਰ ਜਿਹੜੀ ਕਹੀ ਜਾਣ ਵਾਲੀ ਸਰਕਾਰ ਦੇ ਅੱਜ ਇਸ ਬਿਆਨ ਨੇ, ਜਿਹੜਾ ਕਿ ਫੇਸਬੁੱਕ ਦੇ ਉੱਤੇ, ਟਵਿੱਟਰ ਦੇ ਉੱਤੇ ਪੋਸਟ ਕੀਤਾ ਗਿਆ, ਬਹੁਤ ਸਾਰੇ ਲੋਕਾਂ ਦਾ ਨਜ਼ਰੀਆ ਇਹਦੇ ਤੇ ਇਹ ਰਿਹਾ ਕਿ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦੇ ਬਿਆਨਾਂ ਤੋਂ ਬਚਣਾ ਚਾਹੀਦਾ, ਕਿਉਂਕਿ ਲੋਕਾਂ ਲਈ ਧਰਨੇ ਲੱਗਦੇ ਆ, ਲੋਕ ਆਪਣੇ ਹੱਕਾਂ ਹਕੂਕਾਂ ਲਈ ਧਰਨੇ ਲਾਉਂਦੇ ਆ ਤੇ ਧਰਨੇ ਜਾਰੀ ਵੀ ਰਹਿਣਗੇ। ਮੈਂ PALI WAZID KE, ਦਿਓ ਇਜਾਜ਼ਤ, ਧੰਨਵਾਦ।